ਇਹਨਾਂ 'ਚ ਜਿਹੜਾ ਉਹ ਬੈਗ ਬੂਗ ਜਾਂਦੇ ਆਪਣੇ ਦਸ ਦਸ ਪੰਦਰਾਂ ਪੰਦਰਾਂ ਧਰ ਕੇ ਲਈ ਜਾਂਦੇ ਆ, ਗਾਂਹ ਪਿਛਾਂਹ ਕਰੀ ਜਾਂਦੇ ਆ। ਆਹ ਵੀ ਗੋਰਿਆਂ ਦਾ ਮਿਊਜ਼ੀਅਮ ਹੈਗਾ ਏਅਰਪੋਰਟ 'ਤੇ। ਇਹ ਆਪਦਾ ਸਾਰਾ ਤਕਰੀਬਨ ਰਿਕਾਰਡ ਇਹ 'ਚ ਲਾਈ ਬੈਠੇ ਆ ਅਤੇ ਆਪਣੇ ਮੈਨੂੰ ਪਤਾ ਵੀ ਐਂ ਵੱਡੀਆਂ ਜਗ੍ਹਾ 'ਤੇ ਨਹੀਂ ਹੁੰਦੇ ਮਿਊਜ਼ੀਅਮ। ਮਿਊਜ਼ੀਅਮ ਤਾਂ ਆਪਣੇ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਹੁੰਦਾ। ਜਦੋਂ ਮੈਂ ਆਈਲੈਟਸ ਜਿਆ ਕਰਦਾ ਸੀ, ਉਦੋਂ ਮੈਨੂੰ ਆਪ ਨੂੰ ਨਹੀਂ ਸੀ ਪਤਾ ਮਿਊਜ਼ੀਅਮ ਹੁੰਦਾ ਕੀ ਹੈਗਾ। ਸੋਰੀ। ਇਹ ਇੱਥੇ।